ਇਹੋ ਜਿਹਾ ਪਟਰ ਲੱਗੇ ਇਹ ਤਨੰਦ ਰਕਤ ਲੱਗੇਗਾ ਆਈ ਵਿਲ ਸੀ ਪਟਰ ਜੀ ਲਾਹਾਂ ਆ ਜੀ ਆਪਣੀ ਕੋਈ ਨਹੀਂ ਇਹ ਨਹੀਂ ਹੈ ਬਾਕੀ ਪ੍ਰੋਜੈਕਟ ਲੈਣਾ ਮੇਨ ਨਾਲ ਕਰੀਏ ਹੋਰ ਉਹਦਾ ਮੇਕਅਪ ਵਾਲੇ ਦੇਖੇ ਆਉਗੇ ਇੱਕ ਮੈਂਚ ਜੇਗਾ ਬਿਰਨਾਣ ਨੂੰ ਦੀਪ ਸਲਮਾਨ ਮੇਰੀ ਇਥੇ ਪਹਾੜੀਆ ਮਾਰਕੀਟ ਫੋਟੋਗ੍ਰਾਫੀ ਦੀ ਦੁਕਾਨ ਆ ਮੈਨੂੰ ਸਵੇਰੇ 7:30 ਵਜੇ ਸਿੱਧੂ ਦਾ ਜਿਹੜੇ ਡਾਕਟਰ ਸਾਹਿਬ ਨੇ ਇਹਨਾਂ ਦੇ ਕਾਲ ਆਈ ਸੀਗੀ ਇੱਥੇ ਮਾਰਕੀਟ ਦੇ ਤਾਲੇ ਟੁੱਟੇ ਹੋਏ ਨੇ ਤੇ ਮੈਂ ਜਦੋਂ ਆਇਆ ਤੇ ਮੇਰੀ ਦੁਕਾਨ ਦੋ ਦਰ ਕੰਨਾਂ ਦੇ ਤਾਲੇ ਟੁੱਟੇ ਹੋਏ ਸੀਗੇ ਤੇ ਜਿਆਦਾ ਮੇਰੇ ਦੁਕਾਨ ਦੇ ਅੰਦਰੋਂ ਜਿਆਦਾ ਸਮਾਨ ਤਾਂ ਨਹੀਂ ਗਿਆ ਇੱਕ ਤਰਖਾਨ ਕਰਬੈਂਟਰ ਲੱਗੇ ਹੋਏ ਉਹਨਾਂ ਦਾ ਸਮਾਨ ਕੁਝ ਥੋਰੀ ਹੋਇਆ ਵਾ ਤੇ ਬਾਕੀ ਮੇਰੇ ਸਮਾਨ ਦਾ ਕੁਝ ਬਚਾਈ ਹੈ ਕੁਝ ਪਤਾ ਨਹੀਂ ਲੱਗਾ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਲੱਗਾ ਨਹੀਂ ਸੀਸੀਟੀਵੀ ਮਾਰਕੀਟ ਸਾਡੀ ਚ ਕੋਈ ਨਹੀਂ ਲੱਗਾ ਤੇ ਵਾਰ ਵੀ ਕੋਈ ਨਹੀਂ ਲੱਗਾ ਤੇ ਹੁਣ ਕੀ ਮੰਗੂ ਕੀ ਕਰਦੇ ਪ੍ਰਸ਼ਾਸਨ ਨੂੰ ਬਾਕੀ ਅਸੀਂ ਹੁਣ ਪੁਲਿਸ ਕੰਪਲੇਂਟ ਕਰਕੇ ਆਏ ਆ ਤੇ ਬਾਕੀ ਪੁਲਿਸ ਆਪਣੀ ਕਾਰਵਾਈ ਹੁਣ ਕਰਦੀ ਵੀ ਐ। ਕਾਨਕੇ ਦੀ ਜਗ੍ਹਾ ਤੇ ਕੀ ਗੱਲ ਹੋਈ ਜੀ? ਮੇਰਾ ਨਾਮ ਗੁਰਸੇਖ ਸਿੰਘ ਆ। ਹਾਂਜੀ ਭਾਜੀ। ਇਹ ਪਾਟਿਆ ਮਾਰਕੀਟ ਆ। ਹਾਂਜੀ। ਬੱਸ ਸਟੈਂਡ ਦੇ ਕੋਲ। ਹਾਂਜੀ ਕੀ ਗੱਲ ਹੈ? ਜਦੋਂ ਸਵੇਰ ਮੈਂ 7 ਵਜੇ ਆਇਆ ਤੇ ਬਾਹਰਲਾ ਲੋਕ ਜਿਹੜਾ ਸੀ ਉਹ ਟੁੱਟਾ ਹੋਇਆ ਸੀ। ਦਰਵਾਜ਼ਾ ਖੁੱਲਾ ਸੀ। ਥੱਲੇ ਸਾਡੇ ਇੱਕ ਮੋਚੀ ਬੈਠਦਾ। ਉਹਨੂੰ ਮੈਂ ਪੁੱਛਿਆ ਮੈਂ ਕਿ ਯਾਰ ਮਾਰਕੀਟ ਤਾਂ ਅੱਜ ਚੰਦਰਾ ਕਿਵੇਂ ਟੁੱਟਾ ਪਿਆ? ਉਹ ਕਹਿੰਦਾ ਕੋਈ ਰਾਤ ਤੁਹਾਡਾ ਬੰਦਾ ਆਇਆ ਹੋਗਾ ਸ਼ੈਂਟ ਟੁੱਟ ਗਿਆ ਹੋਵੇਗਾ। ਤੇ ਜਦੋਂ ਮੈਂ ਉੱਪਰ ਆਇਆ ਤੇ ਉੱਪਰ ਦੇਖਿਆ ਵੀ ਸਾਰੇ ਚੰਦਰੇ ਟੁੱਟ ਕਿੰਨੇ ਕ ਦੁਕਾਨਾਂ ਦੇ ਨਾਲੇ ਜੇ ਦੇਖਿਆ ਸੀ 4-5 ਦੁਕਾਨਾਂ ਸੀ ਅੱਛਾ ਕਾਦੀ ਕਾਦੇ ਕੰਮ ਦੇ ਦੁਕਾਨਾਂ ਦੇ ਇੱਥੇ ਕੋਈ ਫੋਟੋਗ੍ਰਾਫੀ ਦਾ ਕੰਮ ਕਰਦਾ ਕੋਈ ਸਕਿਉਰਟੀ ਦਾ ਕੰਮ ਕਰਦਾ ਕੋਈ ਕੰਪਿਊਟਰ ਕਵਰਟਰ ਠੀਕ ਕਰਦਾ ਹੋਰ ਦੁਕਾਨਾਂ ਜਿਹੜੇ ਦੌਰ ਦੇ ਕੋ ਸਮਾਨ ਸੂਣ ਵੀ ਚੋਰੀ ਕੀਤਾ ਗਿਆ ਸੀ ਹਾਂ ਸਮਾਨ اندرੋਂ ਕਾਫੀ ਚਲਾ ਗਿਆ ਕਾਟਰ-ਕੁਟਰ ਪਏ ਸੀ ਉਧਰੋਂ ਸਾਡੇ ਦਫ਼ਤਰ ਦੇ ਵਿੱਚ ਗਾਰਡਾਂ ਦੀ ਪੇਮੈਂਟ ਇਕੱਠੀ ਕੀਤੀ ਹੋਈ ਸੀ ਉਹ ਪਈ ਸੀ ਨਾਲ ਕੁਝ ਹੋਰ ਸਮਾਨ ਸੀ ਕੁਝ ਜ਼ਰੂਰੀ ਤੇ ਕੁਝ ਪਤਾ ਨਹੀਂ ਨਕਦੀ ਵੀ ਚੋਰੀ ਹੋਈ ਨਕਦੀ ਨਕਦੀ ਚੋਰੀ ਹੋਈ ਕਿੰਨੀ ਕੋਈ ਹੈ ਜੀ 60-60 ਹਜ਼ਾਰ ਦੇ ਤਕਰੀਬ ਨੇਗਾ ਅੱਛਾ ਟੋਟਲ ਸਾਰਾ ਨੁਕਸਾਨ ਕਿੰਨਾ ਟੋਟਲ ਸਾਡਾ ਦਾ 2.5-3 ਲੱਖ ਦਾ ਨੁਕਸਾਨ ਹੈ ਤਿੰਨ ਤੋਂ ਵੀ ਉੱਪਰ ਹੋਵੇਗਾ ਸਾਰੀਆਂ ਦੁਕਾਨਾਂ ਦਾ ਨਹੀਂ ਨਹੀਂ ਇਹ ਸਾਡਾ ਸਾਡਾ ਤੇ ਦੂਜਿਆਂ ਦੇ ਕੰਨ ਸਾਡਾ ਦੂਜਿਆਂ ਦਾ ਆਟਾ ਹੁਣ ਇਸ ਬਾਰੇ ਪੁਲਿਸ ਨੂੰ ਕੰਪਲੇਟ ਕਰਤੀ ਤੁਹਾਡੇ ਕੋਲ ਹਾਂਜੀ ਪੁਲਿਸ ਨੂੰ ਕੰਪਲੇਟ ਕੀਤੀ ਹੁਣ ਅੱਗੇ ਜਿਹੜੀ ਕਾਰਵਾਈ ਹੋਏਗੀ ਦੇਖੀ ਜਾਏਗੀ ਤੇ ਕੀ ਕਹਿੰਦੇ ਉਹਨਾਂ ਨੇ ਕੀ ਆச்சு ਹੁਣ ਸੁਭਾਸ਼ਨ ਇਹੋ ਹੀ ਦਵਾਇਆ ਉਹਨਾਂ ਵੀ ਹੁਣ ਸਹੀ ਦੇਖਦੇ ਆ ਕੋਈ ਲੱਭਦੇ ਆ ਇੱਥੇ ਕੋਈ ਚੌਂਕੀ ਚੁੰਕੀਦਾਰ ਰਾਤ ਨੂੰ ਰੱਖਿਆ ਨਹੀਂ ਨਹੀਂ ਚੌਂਕੀਦਾਰ ਕੋਈ ਨਹੀਂ ਹੈ ਕੋਈ ਨਹੀਂ ਹੈ ਨਹੀਂ ਠੀ ਕੁਛ ਨਹੀਂ ਮਾਪ ਪਾਟੀਆਂ ਬਾਕੀ ਚੋਰੀ ਹੋਈ ਹੈ ਜੀ ਲੇਖੋ ਵੈਰੀਫਾਈ ਕਰ ਰਹੇ ਹਾਂ ਬੰਦੀ ਕਾਰਵਾਈ ਕਰਾਂ ਕਿੰਨੀਆਂ ਕਿੰਨੀਆਂ ਦੁਕਾਨਾਂ ਦੇ ਵਾਸਤੇ ਪਤਾ ਲੱਗਿਆ ਉਹ ਚਾਰ ਦੁਕਾਨਾਂ ਹੈ ਜੀ ਇੱਕ ਮੇਨ ਸਟੋਰ ਹੈ ਉਹ ਬਸ ਚਾਰ ਦੁਕਾਨਾਂ ਦੇ ਤਾਲੇ ਤੋੜੇ ਹੋਣਾਂ ਦੀ ਜਿੱਕ ਦੁਕਾਨ ਚ ਚੋਰੀ ਹੋਈ ਬਾਕੀ ਤਾਂ ਤਾਲੇ ਤੋੜੇ ਆ ਉਹ ਵੈਰੀਫਾਈਿੰਗ ਕਰ ਰਹੇ ਹਾਂ ਬੰਦੀ ਕਾਰਵਾਈ ਕਰਾਂ ਸਰ ਦੁਕਾਨਾਂ ਕੋਈ ਚੌਕੀ ਚਿੰਤੂਦਾਰ ਐਸਾ ਕੁਝ ਹੈ ਨਹੀਂ ਕਿ ਨਹੀਂ ਕੋਈ ਚੌਕੀ ਤਾਂ ਨਹੀਂ ਰੱਖਿਆ ਨਾ ਜੀ ਉੱਥੇ ਕਿੰਨਾ ਕੁ ਨੁਕਸਾਨ ਹੋ ਗਿਆ ਹੋ ਗਿਆ ਇਹਨਾਂ ਦਾ ਮੈਂ ਕਹਿ ਰਿਹਾ ਜੀ ਕਿ ਉਹ 60000 ਰੁਪਏ ਆਇਆ ਚਲਕੀ ਕੁਝ ਇਤਨੀ ਮੰਦੀ ਹੈ ਸਮਝੋਗੇ ਫਾਈਨ ਕਰ ਲੈਂਦੇ ਜੋਗਾ ਬੰਦੀ ਕਾਰ ਵੀ ਕਰਤਾ ਠੀਕ